ਸਤਿ ਸ਼੍ਰੀ ਅਕਾਲ ਜੀ, twenty four seven Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਚੋਣਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੀ ਜਿਹੜੀ ਹੈ ਵੋਟਾਂ ਨੇ, ਜਿੱਥੇ ਉਹ ਲੋਕੀ ਉਮੀਦਵਾਰ ਖੜੇ ਕਰ ਰਹੇ ਹਨ, ਉੱਥੇ ਹੀ ਹੁਣ ਭਾਜਪਾ ਅਤੇ ਕਾਂਗਰਸ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਮੋਦੀ ਅਤੇ ਰਾਹੁਲ ਦੇ ਭਾਸ਼ਣ ਨੂੰ ਲੈ ਕੇ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਭਾਜਪਾ ਤੇ ਕਾਂਗਰਸ ਦੇ ਅਧਿਅਕਸ਼ ਨੂੰ ਉਨੱਤੀ ਅਪ੍ਰੈਲ ਤੱਕ ਜਵਾਬ ਵੀ ਦੇਣਾ ਪਵੇਗਾ। ਇਸ ਨੋਟਿਸ ਨੂੰ ਜਿਹੜਾ ਹੈ ਅੱਜ ਜਾਰੀ ਕਰ ਦਿੱਤਾ ਗਿਆ ਹੈ। ਗੁਰੂਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਅਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਦੇ ਭਾਸ਼ਣ ਦੇ ਉੱਤੇ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਆਯੋਗ ਦਾ ਕਹਿਣਾ ਹੈ ਕਿ ਭਾਜਪਾ ਤੇ ਕਾਂਗਰਸ ਅਧਿਅਕਸ਼ ਉਨੱਤੀ ਅਪ੍ਰੈਲ ਤੱਕ ਉਹ ਇਸ ਨੋਟਿਸ ਦਾ ਜਵਾਬ ਮੰਗਣਗੇ। ਬੀਜੇਪੀ ਅਤੇ ਕਾਂਗਰਸ ਦੋਨੋਂ ਪਾਰਟੀਆਂ ਦੇ ਉੱਤੇ ਧਰਮ, ਜਾਤੀ, ਸਮੁਦਾਇ ਅਤੇ ਭਾਸ਼ਣ ਦੇ ਆਧਾਰ ਤੇ ਨਫ਼ਰਤ ਅਤੇ ਵੰਡ ਪੈਦਾ ਕਰਨ ਦਾ ਆਰੋਪ ਜਿਹੜਾ ਹੈ ਲਾਇਆ ਗਿਆ। ਜੀ ਹਾਂ, ਭਾਜਪਾ ਤੇ ਕਾਂਗਰਸ ਦੇ ਉੱਤੇ, ਯਾਨੀ ਕਿ ਮੋਦੀ ਅਤੇ ਰਾਹੁਲ ਦੇ ਭਾਸ਼ਣਾਂ ਦੇ ਉੱਤੇ ਜਿਹੜਾ ਇਹ ਆਰੋਪ ਹੈ ਲਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਧਰਮ, ਜਾਤੀ, ਸਮੁਦਾਇ ਜਾਂ ਭਾਸ਼ਣ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਹੈ ਨਫ਼ਰਤ ਹੈ, ਵੰਡ ਹੈ, ਉਹ ਪੈਦਾ ਕਰਨ ਦਾ ਆਰੋਪ ਜਿਹੜਾ ਦੋਨੋਂ ਪਾਰਟੀਆਂ ਤੇ ਲਾਇਆ ਗਿਆ। ਅਤੇ ਉੱਥੇ ਹੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਿੱਚ ਬਿਹਾਰ ਦੇ ਜਿਹੜੇ ਪੂਰਬ ਡਿਪਟੀ ਸੀਐਮ ਤੇਜਸਵੀ ਯਾਦਵ ਨੇ, ਉਹਨਾਂ ਨੇ ਭਾਜਪਾ ਤੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਤੇ ਇੱਕ ਗੰਭੀਰ ਆਰੋਪ ਵੀ ਲਾਇਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਬਰ ਮਿਲੀ ਹੈ ਕਿ ਨੱਡਾ ਨੋਟਾਂ ਤੋਂ ਭਰਿਆ ਬੈਗ ਲੈ ਕੇ ਜਿਹੜਾ ਹੈ ਬਿਹਾਰ ਪਹੁੰਚਿਆ ਹੈ। ਨੋਟਾਂ ਤੋਂ ਭਰੇ ਪੰਜ ਵੱਡੇ ਬੈਗ ਉਹਨਾਂ ਨੇ ਦੇਖੇ ਹਨ, ਜਿਸ ਵਿੱਚ ਨੱਡਾ ਬਿਹਾਰ ਉਹਨਾਂ ਨੂੰ ਲੈ ਕੇ ਪਹੁੰਚਿਆ ਤੇ ਜਗ੍ਹਾ ਜਗ੍ਹਾ ਤੇ ਚੋਣਾਂ ਹੋ ਰਹੀਆਂ ਨੇ ਅਤੇ ਵੋਟ ਮੰਗੇ ਜਾ ਰਹੇ ਹਨ। ਇਹ ਗੰਭੀਰ ਆਰੋਪ ਜਿਹੜਾ ਹੈ ਤੇਜਸਵੀ ਯਾਦਵ ਵੱਲੋਂ ਭਾਜਪਾ ਦੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਉੱਤੇ ਵੀ ਲਾਇਆ ਜਾ ਰਿਹਾ ਹੈ ਕਿ ਬਿਹਾਰ ਦੇ ਵਿੱਚ ਉਹ ਪੰਜ ਵੱਡੇ ਬੈਗ ਨੋਟਾਂ ਦੇ ਲੈ ਕੇ ਪਹੁੰਚੇ ਹਨ। ਸਤਿ ਸ਼੍ਰੀ ਅਕਾਲ ਜੀ, twenty four seven Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਚੋਣਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਦੋ ਹਜ਼ਾਰ ਚੌਵੀ ਦੀ ਜਿਹੜੀ ਹੈ ਵੋਟਾਂ ਨੇ, ਜਿੱਥੇ ਉਹ ਲੋਕੀ ਉਮੀਦਵਾਰ ਖੜੇ ਕਰ ਰਹੇ ਹਨ, ਉੱਥੇ ਹੀ ਹੁਣ ਭਾਜਪਾ ਅਤੇ ਕਾਂਗਰਸ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਮੋਦੀ ਅਤੇ ਰਾਹੁਲ ਦੇ ਭਾਸ਼ਣ ਨੂੰ ਲੈ ਕੇ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਭਾਜਪਾ ਤੇ ਕਾਂਗਰਸ ਦੇ ਅਧਿਅਕਸ਼ ਨੂੰ ਉਨੱਤੀ ਅਪ੍ਰੈਲ ਤੱਕ ਜਵਾਬ ਵੀ ਦੇਣਾ ਪਵੇਗਾ। ਇਸ ਨੋਟਿਸ ਨੂੰ ਜਿਹੜਾ ਹੈ ਅੱਜ ਜਾਰੀ ਕਰ ਦਿੱਤਾ ਗਿਆ ਹੈ। ਗੁਰੂਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਅਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਦੇ ਭਾਸ਼ਣ ਦੇ ਉੱਤੇ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ। ਆਯੋਗ ਦਾ ਕਹਿਣਾ ਹੈ ਕਿ ਭਾਜਪਾ ਤੇ ਕਾਂਗਰਸ ਅਧਿਅਕਸ਼ ਉਨੱਤੀ ਅਪ੍ਰੈਲ ਤੱਕ ਉਹ ਇਸ ਨੋਟਿਸ ਦਾ ਜਵਾਬ ਮੰਗਣਗੇ। ਬੀਜੇਪੀ ਅਤੇ ਕਾਂਗਰਸ ਦੋਨੋਂ ਪਾਰਟੀਆਂ ਦੇ ਉੱਤੇ ਧਰਮ, ਜਾਤੀ, ਸਮੁਦਾਇ ਅਤੇ ਭਾਸ਼ਣ ਦੇ ਆਧਾਰ ਤੇ ਨਫ਼ਰਤ ਅਤੇ ਵੰਡ ਪੈਦਾ ਕਰਨ ਦਾ ਆਰੋਪ ਜਿਹੜਾ ਹੈ ਲਾਇਆ ਗਿਆ। ਜੀ ਹਾਂ, ਭਾਜਪਾ ਤੇ ਕਾਂਗਰਸ ਦੇ ਉੱਤੇ, ਯਾਨੀ ਕਿ ਮੋਦੀ ਅਤੇ ਰਾਹੁਲ ਦੇ ਭਾਸ਼ਣਾਂ ਦੇ ਉੱਤੇ ਜਿਹੜਾ ਇਹ ਆਰੋਪ ਹੈ ਲਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਧਰਮ, ਜਾਤੀ, ਸਮੁਦਾਇ ਜਾਂ ਭਾਸ਼ਾ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਹੈ ਨਫ਼ਰਤ ਹੈ, ਵੰਡ ਹੈ, ਉਹ ਪੈਦਾ ਕਰਨ ਦਾ ਆਰੋਪ ਜਿਹੜਾ ਦੋਨੋਂ ਪਾਰਟੀਆਂ ਤੇ ਲਾਇਆ ਗਿਆ। ਅਤੇ ਉੱਥੇ ਹੀ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਿੱਚ ਬਿਹਾਰ ਦੇ ਜਿਹੜੇ ਪੂਰਬ ਡਿਪਟੀ ਸੀਐਮ ਤੇਜਸਵੀ ਯਾਦਵ ਨੇ, ਉਹਨਾਂ ਨੇ ਭਾਜਪਾ ਤੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਤੇ ਇੱਕ ਗੰਭੀਰ ਆਰੋਪ ਵੀ ਲਾਇਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਬਰ ਮਿਲੀ ਹੈ ਕਿ ਨੱਡਾ ਨੋਟਾਂ ਤੋਂ ਭਰਿਆ ਬੈਗ ਲੈ ਕੇ ਜਿਹੜਾ ਹੈ ਬਿਹਾਰ ਪਹੁੰਚਿਆ ਹੈ। ਨੋਟਾਂ ਤੋਂ ਭਰੇ ਪੰਜ ਵੱਡੇ ਬੈਗ ਉਹਨਾਂ ਨੇ ਦੇਖੇ ਹਨ, ਜਿਸ ਵਿੱਚ ਨੱਡਾ ਬਿਹਾਰ ਉਹਨਾਂ ਨੂੰ ਲੈ ਕੇ ਪਹੁੰਚਿਆ ਤੇ ਜਗ੍ਹਾ ਜਗ੍ਹਾ ਤੇ ਚੋਣਾਂ ਹੋ ਰਹੀਆਂ ਨੇ ਅਤੇ ਵੋਟ ਮੰਗੇ ਜਾ ਰਹੇ ਹਨ। ਇਹ ਗੰਭੀਰ ਆਰੋਪ ਜਿਹੜਾ ਹੈ ਤੇਜਸਵੀ ਯਾਦਵ ਵੱਲੋਂ ਭਾਜਪਾ ਦੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ ਉੱਤੇ ਵੀ ਲਾਇਆ ਜਾ ਰਿਹਾ ਹੈ ਕਿ ਬਿਹਾਰ ਦੇ ਵਿੱਚ ਉਹ ਪੰਜ ਵੱਡੇ ਬੈਗ ਨੋਟਾਂ ਦੇ ਲੈ ਕੇ ਪਹੁੰਚੇ ਹਨ।